ਪਿੰਡ ਮਾਹੂਆਣੇ ਦਾ ਨੌਜਵਾਨ ਪੰਚਾਇਤ ਨਾਲ ਰਾਜੀ ਕਿਸੇ ਕੰਮ ਚੰਡੀਗੜ੍ਹ ਗਿਆ ਸੀ ਅਤੇ ਅਗਲੇ ਦਿਨ ਘਰ ਨਹੀਂ ਪੁੱਜਿਆ। ਘਰ ਵਾਲਿਆਂ ਨੇ ਪਰੇਸ਼ਾਨ ਹੋ ਕੇ ਫੋਨ ਕੀਤਾ, ਫੋਨ ਦੀ ਘੰਟੀ ਵੱਜਦੀ ਰਹੀ ਪਰ ਉਹ ਘਰ ਨਹੀਂ ਪੁੱਜਿਆ। ਤਾਂ ਕਿਸੇ ਨੇ ਦੱਸਿਆ ਵੀ ਉਸ ਦੀ ਮ੍ਰਿਤਕ ਦੇਹ ਉੱਥੇ ਪਈ ਹੈ। ਤਾਂ ਉਸ ਬਾਰੇ ਜਦ ਘਰ ਵਾਲਿਆਂ ਦਾ ਕੀ ਕਹਿਣਾ ਹੈ, ਜਿਨ੍ਹਾਂ ਨਾਲ ਗਿਆ ਉਹਨਾਂ ਦਾ ਕੀ ਕਹਿਣਾ ਹੈ ਅਤੇ ਐਸਐਚਓ ਅਰਨੀਵਾਲਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੇਰੀ ਗੱਲ ਪੁੱਤਰ ਇਸ ਤਰ੍ਹਾਂ ਹੋਈ ਵੀ ਇੱਥੋਂ ਆਪਣੇ ਗਿਆ ਹੋਇਆ ਸੀ ਪੰਚਾਇਤ ਨਾਲ।
ਹਾਂਜੀ।
ਪੰਚਾਇਤ ਤੋਂ ਉੱਥੋਂ ਆ ਗਿਆ, ਉਹ ਵੀ ਇੱਥੇ ਛੱਡ ਕੇ ਚਲੇ ਗਏ। ਉਹਨਾਂ ਨੇ ਕਿਹਾ ਵੀ ਇੱਥੋਂ ਅਸੀਂ ਵੀ ਘਰੇ ਛੱਡ ਆਉਂਦੇ। ਉਹ ਬੰਦਾ ਸਾਡੇ ਪਿੰਡ ਦਾ ਲਾਡਾ, ਉਹ ਕਹਿੰਦਾ ਵੀ ਘਰੇ ਨਹੀਂ, ਕਹਿੰਦਾ ਮੇਰਾ ਵੀ ਭਰਾ ਇੱਕ, ਮੈਂ ਛੱਡ ਦੇਣਾ। ਉਹ ਉੱਥੋਂ ਵਾਪਸ ਲੈ ਗਿਆ ਸਾਡੇ ਮੁੰਡੇ ਨੂੰ, ਉਹਦਾ ਘਰੇ ਨਹੀਂ ਛੱਡਿਆ ਉਹਨੇ, ਵਾਪਸ ਲੈ ਗਿਆ। ਅਹ
ਹਾਂ ਮਾਤਾ, ਕੀ ਗੱਲ ਹੋਈ ਬੇਟੇ ਤੁਹਾਡੇ ਨੂੰ?
ਮੇਰੀ ਗੱਲ ਪੁੱਤਰ ਇਸ ਤਰ੍ਹਾਂ ਹੋਈ ਵੀ ਇੱਥੋਂ ਆਪਣੇ ਗਿਆ ਹੋਇਆ ਸੀ ਪੰਚਾਇਤ ਨਾਲ।
ਹਾਂਜੀ।
ਪੰਚਾਇਤ ਤੋਂ ਉੱਥੋਂ ਆ ਗਿਆ, ਉਹ ਵੀ ਇੱਥੇ ਛੱਡ ਕੇ ਚਲੇ ਗਏ। ਉਹਨਾਂ ਨੇ ਕਿਹਾ ਵੀ ਇੱਥੋਂ ਅਸੀਂ ਵੀ ਘਰੇ ਛੱਡ ਆਉਂਦੇ। ਉਹ ਬੰਦਾ ਸਾਡੇ ਪਿੰਡ ਦਾ ਲਾਡਾ, ਉਹ ਕਹਿੰਦਾ ਵੀ ਘਰੇ ਨਹੀਂ, ਕਹਿੰਦਾ ਮੇਰਾ ਵੀ ਭਰਾ ਇੱਕ, ਮੈਂ ਛੱਡ ਦੇਣਾ। ਉਹ ਉੱਥੋਂ ਵਾਪਸ ਲੈ ਗਿਆ ਸਾਡੇ ਮੁੰਡੇ ਨੂੰ, ਉਹਦਾ ਘਰੇ ਨਹੀਂ ਛੱਡਿਆ ਉਹਨੇ, ਵਾਪਸ ਲੈ ਗਿਆ ਹੈ। ਤੇ ਸੱਟਾਂ ਫੇਟਾਂ ਸਾਡੇ ਮੁੰਡੇ ਦੇ ਵਾਧੂ ਵੱਜੀਆਂ ਹੋਈਆਂ ਸੀ ਤੇ ਇਹ ਕੋਹ ਕੋਹ ਕੇ ਮਾਰਿਆ ਪਿਆ ਸੀ ਉੱਥੇ, ਜਿੱਥੋਂ ਅਸੀਂ ਚੱਕ ਕੇ ਲਿਆਂਦਾ ਹੈ।
ਕਿੱਥੋਂ ਤੱਕ ਹੀ ਲੈ ਆਏ ਹੋ?
ਇਹ ਲਿਆਂਦਾ ਅਸੀਂ ਆਰਨੀ ਵਾਲੇ ਰਾਹ ਤੋਂ, ਥੋੜਾ ਤੋਂ ਦੋ ਕਿੱਲੇ ਵਾਟ ਹੈ, ਪੁਲ ਜੀ ਹੈਗੀ ਸੀ ਤੇ ਉੱਥੇ ਸਿੱਟਿਆ ਪਿਆ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਵਿਚਾਰੇ ਨਾ ਕੋਈ ਗੋਡੀ ਕਰਨ ਵਾਲੇ ਆਏ ਸੀ ਮਜਬੀ ਸਿੱਖ ਬੰਦੇ, ਤੇ ਉਹਨਾਂ ਨੇ ਦੱਸਿਆ ਵੀ ਮੁੰਡਾ ਵੀ ਇਸ ਤਰ੍ਹਾਂ ਦਾ, ਵੀ ਤੁਹਾਡਾ ਮੁੰਡਾ ਕਿਤੇ ਸਿੱਖ ਬਹੁਤ ਚੰਡੀਗੜ੍ਹ ਗਿਆ ਵਾ ਸੀ।
ਹਾਂਜੀ।
ਤੇ ਰਾਤ ਵੀ ਅਸੀਂ ਜਦੋਂ ਫੋਨ ਕੀਤਾ ਏਜੰਟਾਂ ਦਾ ਵੀ ਅਸੀਂ ਤੁਹਾਨੂੰ ਬੂਹੇ ਅੱਗੇ ਆਂਦਾ ਵੀ ਆਂਟੀ ਲਾ ਆਏ ਸੀਗੇ ਤੇ ਉਹ ਤਾਂ ਵੀ ਘਰੇ ਚਲੇ ਗਏ ਸੀ, ਵੀ ਲਾਡਾ ਤੇ ਦੋਵੇਂ ਹੈਗੇ ਸੀ ਤੇ ਮੁੰਡਾ ਲਾਡੇ ਦੇ ਨਾਲ ਸੀ। ਅਗਾ ਬੰਦੇ ਕਿੰਨੇ ਸੀ ਉਹਦੀ ਕੁ- ਜੋ ਵੀ ਕੁਛ ਹੁੰਦਾ ਮੁੱਕਿਆ ਸੀ ਨਹੀਂ ਮੁੱਕਿਆ ਸੀ, ਕਿੰਨੇ ਬੰਦੇ ਸੀ ਉਹ ਆਪਾਂ ਕਹਿ ਨਹੀਂ ਸਕਦੇ ਕਿੰਨਿਆਂ ਨੇ ਮਾਰਾ। ਇੱਕ ਤੋਂ ਤਾਂ ਦੋ ਤੋਂ ਤਾਂ ਮੇਰਾ ਪੁੱਤਰ ਮਰਦਾ ਹੀ ਨਹੀਂ।
ਇਹ ਲਾਡਾ ਤੇ ਜੰਟਾ ਕੌਣ ਹੈ ਜੀ?
ਲਾਡਾ ਤੇ ਪਿੰਡ ਦਾ ਹੈ ਤੇ ਜੰਟਾ ਤਾਂ ਆਪਣੇ ਕੱਟਿਆਂ ਵਾਲੇ ਦਾ ਮੁੰਡਾ ਹੈ, ਜਿਨ੍ਹਾਂ ਦੇ ਉਹ ਪੰਚਾਇਤ ਦੇ ਨਾਲ ਗਏ ਸੀ। ਜਿਵੇਂ ਵੀ ਕੋਈ ਰੌਲਾ ਸੀ ਚੰਡੀਗੜ੍ਹ ਕਿਸੇ ਦਾ, ਜਿਵੇਂ ਵੀ ਕੁੜੀ ਕਾੜੀ ਦਾ ਕੋਈ ਬਿਆਨ ਬੋਲ ਸੀ ਤੇ ਉਹ ਪੰਚਾਇਤ ਨਾਲ ਹੀ ਗਏ ਸੀ। ਹਾਂ, ਤੇ ਉੱਥੋਂ ਆ ਗਏ ਸੀ। ਨਹੀਂ ਤਾਂ ਇਹ ਤਾਂ ਲੱਗਿਆ ਹੋਇਆ ਸੀ ਤਾਂ ਘਰੇ ਇੰਨਾ ਰਹਿੰਦਾ ਵੀ ਨਹੀਂ ਸੀ। ਆਪਦਾ ਉਧਰ ਟਰਾਲਾ ਲਾਇਆ ਹੋਇਆ ਸੀ ਗੱਠਾਂ ਤੇ ਇਹਨੇ ਤੇ ਇਹਨੇ ਤਾਂ ਅੱਜ ਜਾਣਾ ਸੀ ਸਵੇਰੇ ਛੇ ਵਜੇ ਤੇ ਇਹਨੂੰ ਰਾਤ ਇਸ ਤਰ੍ਹਾਂ ਲੈ ਗਏ। ਤਾਂ ਅਸੀਂ ਤੜਕੇ ਫੋਨ ਕੀਤਾ, ਫੋਨ ਚੱਲਦਾ ਸੀ, ਫੋਨ ਉਹਦੀ ਜੇਬ ਦੇ ਵਿੱਚ ਸੀ, ਚੱਲਦਾ ਸੀ, ਬੈਲਾਂ ਵੱਜਦੀਆਂ ਸੀ ਤੇ ਚੱਕਦਾ ਨਹੀਂ ਸੀ। ਅਸੀਂ ਕਿਹਾ ਵੀ ਕਿਤੇ ਸੁੱਤਾ ਸੱਤਾ ਪਿਆ, ਕੀ ਗੱਲ ਵੀ ਰਾਤ ਆਇਆ ਤੇ ਜੰਟੇ ਕੋਲ ਵੀ ਉਹ ਵੀ ਭਰਾ ਬਣਿਆ ਹੋਇਆ ਵੀ ਜੰਟਾ ਤੇ ਸੌਂ ਗਿਆ ਹੋਣਾ, ਕਿਤੇ ਲੇਟ ਆਇਆ ਹੋਣਾ। ਤੇ ਮੈਂ ਕਿਹਾ ਟਾਈਮ ਹੋ ਗਿਆ ਤਾਂ ਜੇ ਗਿਆ ਨਹੀਂ ਤੇ ਦੁਸ਼ਮਣਾਂ ਨੇ ਮਾਰ ਦਿੱਤਾ। ਸਾਨੂੰ ਤਾਂ ਕੋਹ ਕੇ ਸਾਡੇ ਪੁੱਤਰ ਮਰਨ ਵਾਲਾ ਨਹੀਂ ਸੀ। ਹੋਰ ਕੋਈ ਨਸ਼ਾ ਵਗੈਰਾ ਸਾਡੇ ਸਾਹਮਣੇ ਅਸੀਂ ਅੱਜ ਤੱਕ ਨਹੀਂ ਵੇਖਿਆ ਵੀ ਇਹ ਨਸ਼ਾ ਕਰਦਾ। ਇਹ ਕਹਿੰਦਾ ਸੀ ਮੰਮੀ ਵੀ ਮੈਂ ਨਸ਼ੇ ਨੇੜੇ ਇਸ ਨੇੜੇ ਨਹੀਂ ਜਾਣਾ, ਮੈਂ ਕੋਈ ਇਹੋ ਜਿਹੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ। ਜੇ ਕਿਤੇ ਕੋਈ ਹੋ ਸਕਦਾ ਕਿ ਤੁਹਾਡੇ ਮਾਂ ਪਿਓ ਨੂੰ ਹੋ ਸਕਦਾ ਵੀ ਕਿਤੇ ਕੋਈ ਉਹ ਨਹੀਂ ਅਸੀਂ ਕਹਿ ਸਕਦੇ। ਬਾਕੀ ਸਾਡੇ ਸਾਹਮਣੇ ਅੱਜ ਤੱਕ ਨਹੀਂ ਵੀ ਇਹ ਜੀ ਕੋਈ ਗੱਲ ਨੌਬਤ ਹੀ ਨਹੀਂ ਇਹ ਜੀ ਆਈ ਕਦੀ ਨਸ਼ੇ ਦੀ।
ਵਿਆਹਿਆ ਹੋਇਆ ਸੀ ਮੁੰਡਾ?
ਨਹੀਂ, ਕੁਆਰਾ ਸੀ ਮੁੰਡਾ ਜੀ।
ਕਿੰਨੀ ਉਮਰ ਸੀ?
ਇਹਦੀ ਕਿੰਨੀ?
ਕੀ ਨਾਮ ਕੀ ਸੀ ਮੁੰਡੇ ਦਾ?
ਮਨਦੀਪ ਸਿੰਘ।
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਨਾ ਵੀ ਇੱਕ ਸਖਤ ਸਖਤ ਕਾਰਵਾਈ ਹੋਵੇ। ਸਾਡਾ ਪੁੱਤਰ ਤਾਂ ਮਰ ਗਿਆ ਹੈ, ਤੇ ਕਿਸੇ ਹੋਰ ਨਾਲ ਵੀ ਨਾ ਇਸ ਤਰ੍ਹਾਂ ਦੁਸ਼ਮਣ ਕ- ਕੋਈ ਕਰਨ।
ਪੋਸਟਮਾਰਟਮ ਵਾਸਤੇ ਲੈ ਕੇ ਗਏ?
ਹਾਂਜੀ।
ਕਿੱਥੇ ਲੈ ਕੇ ਗਏ?
ਇਹ ਫਾਈਲ ਕਰ ਲੈ।
ਹਾਂਜੀ ਜਥੇਦਾਰ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਆ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਬਹਿ ਖਾਸ ਤੋਂ।
ਜੀ, ਕੱਲ੍ਹ ਇੱਕ ਮਾਹੂਆਣੇ ਵਿੱਚ ਇੱਕ ਮੁੰਡੇ ਦਾ ਜਿਹੜੀ ਡੈਥ ਹੋਈ ਆ, ਉਹਦੇ ਉਹ ਦੱਸਿਆ ਜਾ ਰਿਹਾ ਵੀ ਤੁਹਾਡੇ ਨਾਲ ਪੰਚਾਇਤੀ ਤੌਰ ਤੇ ਗਿਆ ਸੀਗਾ ਤੇ
ਅਸੀਂ ਪੰਚਾਇਤੀ ਤੌਰ ਤੇ ਗਏ ਸੀ ਆਪਣੇ ਸੋਮਵਾਰ ਸ਼ਾਮ ਨੂੰ ਪੰਜ ਵਜੇ ਤੋਂ, ਜੋ ਕਿ ਚੰਡੀਗੜ੍ਹ ਗਏ ਸੀ।
ਜੀ
ਸਾਡੀ ਹੈਗੀ ਸੀ ਮੰਗਲਵਾਰ ਦੀ ਤਰੀਕ।
ਜੀ।
ਅਸੀਂ ਤਰੀਕ ਭੁਗਤ ਕੇ ਪੰਚਾਇਤੀ ਤੌਰ ਤੇ ਮੇਰੇ ਨਾਲ ਗਏ ਸੀ ਸਾਰੇ ਵੀਰ, ਤੇ ਅਸੀਂ ਭੁਗਤ ਕੇ ਵਾਪਸ ਆਏ ਜਾਂਦੇ ਸੀ। ਜਦੋਂ ਅਸੀਂ ਮਾਹੂਆਣੇ ਪਹੁੰਚੇ, ਉਹਨਾਂ ਦੇ ਉਹਨਾਂ ਦੀ ਗਲੀ ਦੇ ਵਿੱਚ ਅਸੀਂ ਉਹਨੂੰ ਛੱਡ ਕੇ ਅਸੀਂ ਜਿਹੜੇ ਵਾਪਸ ਚਲੇ ਗਏ। ਮੇਰੇ ਨਾਲ ਡਰਾਈਵਰ ਸਾਹਿਬ ਦੇ ਦੋ ਹੋਰ ਵੀਰ ਹੈਗੇ ਸੀ, ਜੇ ਉਹਨਾਂ ਦਾ ਪਿੰਡ ਬਾਅਦ ਵਿੱਚ ਆਉਂਦਾ ਹੈ, ਉਹਨਾਂ ਨੂੰ ਉੱਥੇ ਛੱਡ ਕੇ ਉਸ ਤੋਂ ਬਾਅਦ ਅਸੀਂ ਘਰੇ ਪਹੁੰਚ ਗਏ। ਤੇ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਪਰ ਇਸ ਬਾਰੇ ਸਾਨੂੰ ਕੋਈ ਨਹੀਂ ਪਤਾ ਹੈਗਾ। ਜੋ ਕਿ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ, ਜੋ ਕਿਸੇ ਉਹਨਾਂ ਦੇ ਪਰਿਵਾਰ ਤੋਂ ਬਗੈਰ ਵੀਰ ਕੋਈ ਆਦਮੀ ਉਹ ਕਹੀ ਜਾਂਦੇ ਹਨ ਵੀ ਕਿ ਇਹਨਾਂ ਦਾ ਕਸੂਰ ਹੈ, ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ। ਅਸੀਂ ਉਸ ਵੀਰ ਨੂੰ ਛੱਡ ਕੇ ਵਾਪਸ ਗਏ ਹਾਂ ਤੇ ਇਹ ਸਾਨੂੰ ਸਵੇਰੇ ਪਤਾ ਲੱਗਿਆ ਕਿ ਉਹ ਮਨਦੀਪ ਸਿੰਘ ਦੀ ਮੌਤ ਹੋ ਗਈ ਹੈ। ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੀ ਪੂਰੀ ਜਾਂਚ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਇੱਕ ਅਹ, ਜਿਹੜੀ ਮ੍ਰਿਤਕ ਦੇਹ ਸੀਗੀ, ਉਹ ਦੱਸਿਆ ਜਾ ਰਿਹਾ ਆਰਮੀ ਵਾਲੇ ਕੋਲੇ ਪਈ, ਉਹਨੂੰ ਸਰਿੰਜਾਂ ਵੀ ਮਿਲੀਆਂ। ਕਿ ਤੁਹਾਡੇ ਨਾਲ ਮੁੰਡੇ ਨੇ ਨਸ਼ਾ ਨੁਸ਼ਾ ਵੀ ਕੀਤਾ ਸੀ ਕੋਈ?
ਇਹ ਸਾਡੇ ਨਾਲ ਨਹੀਂ ਕੀਤਾ ਜੀ। ਸਾਡੇ ਕੋਲ ਅਸੀਂ ਜਦੋਂ ਆਏ ਆ ਤੇ ਚਾਹ ਪਾਣੀ ਪੀਤਾ, ਪ੍ਰਸ਼ਾਦਾ ਛਕਿਆ, ਤੇ ਉਹ ਕਹਿੰਦੇ ਵੀ ਅਸੀਂ ਨਾ ਵੀ ਕੁਝ ਉਹਨਾਂ ਨੇ ਵੀ ਸਾਡੇ ਕੋਲ ਕਹਿੰਦੇ ਵੀ ਚੱਲ ਅਸੀਂ ਦਿਓ ਕੋਈ, ਅਸੀਂ ਚਾਹ ਪਾਣੀ ਪੀਣਾ ਹੈ, ਤੇ ਉਹ ਤੇ ਕੁਝ ਖਾਧਾ ਪੀਤਾ ਨੇ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਵੀ ਅਸੀਂ ਇਹਨਾਂ ਨੂੰ ਘਰਾਂ ਕੋਲ ਛੱਡ ਗਏ, ਬਾਅਦ ਵਿੱਚ ਕਿਤੇ ਗਏ ਨਹੀਂ ਗਏ, ਇੰਨਾ ਪਤਾ ਹੈ ਜੀ।
ਸਰ, ਮੰਡੀ ਅਰਨੀਵਾਲ ਦੇ ਨਾਲ ਲੱਗਦੇ ਪਿੰਡ ਮਾਹੂਆਣਾ ਵਿੱਚ ਇੱਕ ਲਾਸ਼ ਮਿਲੀ ਹੈ ਜੀ ਨੌਜਵਾਨ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਾਨੂੰ ਸੁਬਾਹ ਹੀ ਸਾਢੇ ਕੁ ਅੱਠ ਵਜੇ ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ। ਪਿੰਡ ਦੇ ਨੰਬਰਦਾਰ ਮਲਕੀਤ ਸਿੰਘ ਨੇ ਦੱਸਿਆ ਕਿ ਮਨਦੀਪ ਸਿੰਘ ਹੈ ਸਨ of Baljinder Singh ਵਾਸੀ ਮਾਹੂਆਣਾ, ਜਿਹੜੀ ਉਹਦੀ ਡੈੱਡ ਬੋਡੀ ਪਈ ਹੈ।
ਜੀ।
ਅਸੀਂ ਮੌਕੇ ਤੇ ਪਹੁੰਚੇ, ਮੌਕੇ ਤੇ ਜਾ ਕੇ ਦੇਖਿਆ ਉਹਦੇ ਸਿਰ 'ਚ ਇੱਕ ਸੱਟਾ ਸੀ ਤੇ ਮੂੰਹ 'ਚੋਂ ਬਲੱਡ ਖੂਨ ਆ ਰਿਹਾ ਸੀ।
ਜੀ।
ਤੇ ਉਹ ਅਸੀਂ ਉਹਨਾਂ ਦੇ ਪਰਿਵਾਰ ਦਾ ਜੋ ਵੀ ਉਹਨਾਂ ਦੀ ਬਿਆਨ ਲਿਖ ਰਹੇ ਹਾਂ, ਜੋ ਵੀ ਬਿਆਨ ਮੁਤਾਬਕ ਉਹਨਾਂ ਦੀ ਕਾਰਵਾਈ ਕੀਤੀ ਜਾਏਗੀ।
ਇੱਕ ਉਹਦੇ ਸਰਿੰਜਾਂ ਵੀ ਮਿਲਣ ਦਾ ਕਹਿ ਰਹੇ ਆ ਵੀ ਉਹਦੇ ਸਰਿੰਜਾਂ ਮਿਲੀਆਂ ਜੀ ਕੋਈ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ ਸਰਿੰਜਾਂ ਵਾਲੀ। ਅਸੀਂ ਮੌਕੇ ਤੇ ਗਏ ਹਾਂ, ਉਹਦੇ ਸਿਰ 'ਚ ਸੱਟਾਂ ਸੀ, ਉਹ ਉਸ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।